ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ Gurvinder Singh Nirman, Nirman flower farm page ਤੋਂ। ਇਹ ਹੈ ਜੀ ਆਪਣਾ ਗੁਲਢੱਕ ਦਾ ਖੇਤ। ਇਹਦੇ ਜਿਹੜੇ ਬੈੱਡ ਨੇ, ਬੈੱਡਾਂ ਦੇ ਆਪਾਂ ਤਰਫਾਲੀ ਨਾਲ ਜਿਹੜੀ ਗੁਡਾਈ ਆ ਉਹ ਕਰ ਰਹੇ ਹਾਂ ਵਿਚਕਾਰ ਤੋਂ ਪੌਦਿਆਂ ਦੇ। ਜਿਹੜਾ ਇਹ ਜੰਤਰ ਲਾ ਲਓ ਆਪਣਾ ਜਾਂ ਦੇਸੀ ਜੁਗਾੜ, ਬਹੁਤ ਵਧੀਆ। ਇਹਨੂੰ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਇਹਦੇ ਫਾਲੇ ਨੇ, ਕਿਸ ਤਰ੍ਹਾਂ ਉਹ ਕੰਮ ਕਰਦੇ ਨੇ, ਇਹ ਤੁਸੀਂ ਦੇਖ ਸਕਦੇ ਹੋ। ਜਿਹੜਾ ਘੰਟਿਆਂ ਦਾ ਕੰਮ ਆ ਉਹ ਆਪਾਂ ਇਹਦੇ ਨਾਲ ਮਿੰਟਾਂ ਦੇ ਵਿੱਚ ਨਿਬੇੜ ਦਿੰਦੇ ਹਾਂ। ਕੋਈ ਜ਼ਿਆਦਾ ਜ਼ੋਰ ਵੀ ਨਹੀਂ ਲੱਗਦਾ ਇਸ ਨੂੰ ਖਿੱਚਣ 'ਤੇ, ਯਾਨੀ ਕਿ ਵਧੀਆ ਚੀਜ਼ ਆ। ਲੇਬਰ ਦਾ ਬਹੁਤ ਫਾਇਦਾ ਜੇ ਆਪਾਂ ਇਹਦੇ ਨਾਲ ਗੁਡਾਈ ਕਰਦੇ ਹਾਂ। ਬੈੱਡਾਂ ਦੇ ਜਿਹੜੇ ਉੱਪਰਲੇ ਸਿਰੇ ਨੇ ਉਹਨਾਂ ਦੇ ਵਿਚਕਾਰ ਆਪਾਂ ਤਰਫਾਲੀ ਫੇਰਤੀ, ਪੌਦਿਆਂ ਦੀ ਜੜ੍ਹ 'ਚੋਂ ਖੁਰਪੇ ਦੇ ਨਾਲ ਜਿਹੜੀ ਗੁਡਾਈ ਆਪਾਂ ਉਹ ਕਰਵਾ ਦਾਂਗੇ। ਹੋਰ ਜਾਣਕਾਰੀ ਲਈ ਫੇਸਬੁੱਕ 'ਤੇ ਸਾਡੇ ਨਾਲ ਜੁੜੇ ਰਹੋ। ਫੇਸਬੁੱਕ 'ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube 'ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।